ਜਿਸ ਵਿਅਕਤੀ ਨਾਲ ਸੰਪਰਕ ਕਰਨ ਦੀ ਤੁਸੀਂ ਕੋਸ਼ਿਸ਼ ਕਰ ਰਹੇ ਹੋ, ਉਹ ਇਸ ਵੇਲੇ ਤੁਹਾਡੀ ਕਾਲ ਲੈਣ ਲਈ ਅਸਮਰਥ ਹੈ। ਕਿਰਪਾ ਕਰਕੇ ਬਾਅਦ ਵਿੱਚ ਦੁਬਾਰਾ ਕੋਸ਼ਿਸ਼ ਕਰੋ।
ਭਾਜੀ, ਉਹ ਪਿੱਛੇ ਵੀ ਗੱਡੀ 'ਚ ਪਰਿਵਾਰ ਸੁੱਤਾ ਪਿਆ, ਤੁਸੀਂ ਵੀ ਗੱਡੀ 'ਚ ਪਰਿਵਾਰ ਲੈ
ਭਾਜੀ, ਲਾਈਟ ਨਹੀਂ ਦੇਣੀ ਸਰਕਾਰ।
ਤੇ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ?
ਵੀ ਲਾਈਟ ਦਿਓ ਸਾਨੂੰ, ਬਹੁਤ ਪਰੇਸ਼ਾਨ ਹੋ ਰਿਹਾ।
ਡੇਲੀ ਦੀ ਪੋਜੀਸ਼ਨ ਇਹੀ, ਇੱਕ ਅੱਧਾ ਦਿਨ ਹੀ ਆਉਂਦੀ ਹੈ ਲਾਈਟ, ਬਾਕੀ ਸਾਰਾ ਦਿਨ ਕੱਟ ਹੀ ਰਹਿੰਦੇ ਇੱਥੇ।
ਜੀ।
ਤੇ ਉਹੀ ਹੈ ਨਾ, ਫਿਰ ਗਰਮੀ ਬਹੁਤ ਪੈ ਰਹੀ ਹੈ,
ਹਾਂ, ਬਿਮਾਰ ਵੀ ਹੋ ਸਕਦੇ।
ਬਿਮਾਰ ਵੀ ਹੁੰਦੇ ਬੱਚੇ।
मतलब जो यहाँ का बिजली कंप्लेंट नंबर है ना उन्नीस बारह, वो उठाते नहीं है फ़ोन, कभी भी कर लो नहीं उठाते।
ਜੀ।
ਇੱਕ ਪਾਸੇ ਤਪਦੀ ਗਰਮੀ, ਉਧਰੋਂ ਬਿਜਲੀ ਦੇ ਲੰਬੇ ਲੰਬੇ ਕੱਟ। ਲੁਧਿਆਣੇ ਦੇ ਸੰਧੂ ਨਗਰ ਦੇ ਲੋਕ ਆਪਣੀ ਕਾਰਾਂ ਦੇ ਵਿੱਚ ਸੌਣ ਨੂੰ ਮਜਬੂਰ। ਲੋਕਾਂ ਦਾ ਕਹਿਣਾ ਹੈ ਕਿ ਸੰਧੂ ਨਗਰ ਦੇ ਵਿੱਚ ਬਿਜਲੀ ਦੇ ਲੰਬੇ ਕੱਟ ਲੱਗਣਾ ਆਮ ਹੋ ਗਿਆ ਹੈ, ਲੇਕਿਨ ਬੀਤੀ ਸ਼ਾਮ ਨੂੰ ਬੰਦ ਹੋਈ ਬਿਜਲੀ ਹਾਲੇ ਤੱਕ ਸ਼ੁਰੂ ਨਹੀਂ ਹੋਈ। ਇਸ ਮੌਕੇ ਲੋਕਾਂ ਦਾ ਆਰੋਪ ਸੀ ਕਿ ਨਾ ਤਾਂ ਪੀਐਸਪੀਸੀਐਲ ਦਾ ਹੈਲਪਲਾਈਨ ਨੰਬਰ ਉੱਨੀ ਬਾਰਾਂ ਕੰਮ ਕਰ ਰਿਹਾ ਹੈ ਅਤੇ ਨਾ ਹੀ ਇਸ ਦੇ ਅਫਸਰ ਲੋਕਾਂ ਦੀਆਂ ਸਮੱਸਿਆ ਸੁਣਨ ਨੂੰ ਤਿਆਰ ਹਨ। ਇੱਥੋਂ ਤੱਕ ਕਿ ਉਹਨਾਂ ਨੇ ਲੋਕਾਂ ਦੇ ਫੋਨ ਵੀ ਚੁੱਕਣੇ ਬੰਦ ਕਰਤੇ ਹਨ। ਹਾਲਾਤ ਇੰਨੇ ਮਾੜੇ ਹੋ ਚੁੱਕੇ ਹਨ ਕਿ ਨਾ ਤਾਂ ਘਰ ਵਿੱਚ ਲਾਈਟ ਹੈ, ਨਾ ਹੀ ਪਾਣੀ ਹੈ ਅਤੇ ਉਹ ਮੁਸ਼ਕਿਲ ਹਾਲਾਤਾਂ ਦੇ ਵਿੱਚ ਸਮਾਂ ਬਤੀਤ ਕਰਨ ਨੂੰ ਮਜਬੂਰ ਹਨ। ਹਾਲਾਂਕਿ ਦੂਜੇ ਪਾਸੇ ਪੀਐਸਪੀਸੀਐਲ ਦੇ ਅਫਸਰ ਨੂੰ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਪਹਿਲਾਂ ਤਾਂ ਉਹਨਾਂ ਨੇ ਫੋਨ ਨਹੀਂ ਚੁੱਕਿਆ ਅਤੇ ਬਾਅਦ ਵਿੱਚ ਮੋਬਾਈਲ ਵੀ ਸਵਿਚ ਆਫ ਕਰ ਦਿੱਤਾ।
ਭਾਜੀ, ਲੋਕ ਬਹੁਤ ਪਰੇਸ਼ਾਨ ਹੋ ਰਿਹਾ।
ਇਹ ਭਾਜੀ, ਕੀ ਨਾਮ ਹੈ ਜੀ?
ਭਾਜੀ, ਹੁਸਨ ਨਾਮ ਹੈ ਜੀ।
ਜੀ, ਕਿਹੜੀ ਜਗ੍ਹਾ ਇਹ ਹੈ?
ਆ ਸੰਧੂ ਨਗਰ, ਸੰਧੂ ਨਗਰ ਹੈ ਭਾਜੀ।
ਜੀ ਭਾਜੀ, ਉਹ ਪਿੱਛੇ ਵੀ ਗੱਡੀ 'ਚ ਪਰਿਵਾਰ ਸੁੱਤਾ ਪਿਆ, ਤੁਸੀਂ ਵੀ ਗੱਡੀ 'ਚ ਪਰਿਵਾਰ ਲੈ ਜੀ।
ਭਾਜੀ, ਲਾਈਟ ਨਹੀਂ ਦੇਣੀ ਸਰਕਾਰ। ਲਾਈਟ ਤਾਂ ਆ ਹੀ ਨਹੀਂ ਰਹੀ।
ਕਿੰਨੇ ਕੁ ਦਿਨਾਂ ਤੋਂ ਪਰੇਸ਼ਾਨ ਹੋ ਰਹੇ ਹੋ?
ਬਹੁਤ ਦਿਨ ਹੋ ਗਏ, ਦਸ ਦਿਨ ਹੋ ਗਏ ਲਾਈਟ ਹੀ ਨਹੀਂ ਆ ਰਹੀ।
ਲਾਈਟ ਨਹੀਂ ਆ ਰਹੀ ਤੇ ਮਜਬੂਰੀ 'ਚ ਗੱਡੀ 'ਚ ਸੋ ਰਹੇ ਹੋ?
ਨਾ, ਰਾਤ ਦਾ ਆ ਮਜਬੂਰੀ ਸੋਰੇ ਗੱਡੀ 'ਚ।
ਤੇ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ?
ਵੀ ਲਾਈਟ ਦਿਓ ਸਾਨੂੰ, ਬਹੁਤ ਪਰੇਸ਼ਾਨ ਹੋ ਰਿਹਾ।
ਜੀ।
ਰਾਮਪਾਲ ਬਾਲੀ।
ਇਹ ਕਿਹੜੀ ਜਗ੍ਹਾ ਵਾ ਸਰ?
ਇਹ ਸੰਧੂ ਨਗਰ ਜੀ।
ਕੀ ਗੱਲ, ਗੱਡੀ 'ਚ ਸੁੱਤੇ ਪਿਆ ਸਾਰਾ ਪਰਿਵਾਰ, ਕੀ ਗੱਲ ਹੈ?
ਲਾਈਟ ਹੀ ਹੈ ਨਹੀਂ ਸਰ,
ਕਦੋਂ ਦੀ ਲਾਈਟ ਹੈ ਨਹੀਂ?
ਕੱਲ੍ਹ ਸ਼ਾਮ ਦੀ।
ਕੱਲ੍ਹ ਸ਼ਾਮ ਦੀ। ਇਹ ਕੱਲ੍ਹ ਦੀ ਹੋਈ ਹੈ ਕਿ ਡੇਲੀ ਦੀ ਪੋਜੀਸ਼ਨ ਇਹੀ ਹੈ?
ਇਹ ਡੇਲੀ ਦੀ ਪੋਜੀਸ਼ਨ ਇਹੀ, ਇੱਕ ਅੱਧਾ ਦਿਨ ਹੀ ਆਉਂਦੀ ਹੈ ਲਾਈਟ, ਬਾਕੀ ਸਾਰਾ ਦਿਨ ਕੱਟ ਹੀ ਰਹਿੰਦੇ ਇੱਥੇ।
ਜੀ। ਜੀ, ਤੇ ਫਿਰ ਮਜਬੂਰੀ 'ਚ ਗੱਡੀ 'ਚ ਸੌਣਾ ਪੈਂਦਾ।
ਕੀ ਕਰੀਏ ਜਨਾਬ, ਹੁਣ ਬੱਚੇ ਵੀ ਨਹੀਂ ਸੌਂਦੇ, ਫਿਰ ਗਰਮੀ ਇੰਨੀ ਹੈ,
ਜੀ। ਤੇ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ?
ਗੱਡੀ 'ਚ ਸੌਣਾ ਪੈਂਦਾ। ਸਰਕਾਰ ਨੂੰ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਲਾਈਟ ਪੂਰਤੀ ਕੀਤੀ ਜਾਵੇ, ਕੋਈ ਖੱਜਲ ਖਰਾਬ ਨਾ ਹੋਵੇ, ਪਾਣੀ ਬਿਜਲੀ ਆਵੇ, ਬਸ ਇਹੀ ਹੁੰਦਾ।
ਜੀ।
ਉਹ
ਤੇ ਦਿੱਕਤ ਆ ਰਹੀ ਹੈ ਵੱਡੀ।
ਬਹੁਤ ਬਹੁਤ ਵੱਡੀ ਦਿੱਕਤ ਆਈ, ਹੁਣ ਸਾਰੀ ਰਾਤ ਦੇ ਸੁੱਤੇ ਆ ਤੇਲ ਬਾਲ ਕੇ।
ਹੋਰ ਵੀ ਗੱਡੀਆਂ 'ਚ ਲੋਕੀ ਸੁੱਤੇ, ਸਾਰਿਆਂ ਨੂੰ ਇਹ ਦਿੱਕਤ ਆ ਰਹੀ ਇਸੇ ਕਰਕੇ।
ਉਹੀ ਹੈ ਨਾ, ਫਿਰ ਗਰਮੀ ਬਹੁਤ ਪੈ ਰਹੀ ਹੈ,
ਹਾਂ, ਬਿਮਾਰ ਵੀ ਹੋ ਸਕਦੇ।
ਬਿਮਾਰ ਵੀ ਹੁੰਦੇ ਬੱਚੇ।
ਬੇਟਾ, ਕੀ ਨਾਮ ਹੈ?
यश बाली।
ਇਹ ਕੀ ਗੱਲ, ਤੁਸੀਂ ਗੱਡੀ 'ਚ ਸੁੱਤੇ ਹੋਏ ਹੋ?
लाइट ही नहीं है दो दिन से।
ਕੀ ਦਿੱਕਤ ਕੀ ਹੈ, ਪਰੇਸ਼ਾਨੀ ਕੋਈ? ਇੱਥੇ ਦੇ ਐਮਐਲਏ ਜਾਂ ਕਾਉਂਸਲਰ ਨਾਲ ਗੱਲ ਹੋਈ ਤੁਹਾਡੀ?
नहीं।
ਤੇ ਤੁਸੀਂ ਕੋਈ ਸ਼ਿਕਾਇਤ ਕੀਤੀ?
हाँ जी, मतलब जो यहाँ का बिजली कंप्लेंट नंबर है ना उन्नीस बारह, वो उठाते नहीं है फ़ोन, कभी भी कर लो नहीं उठाते।
जी। तो दिक्कत आती है रात को ही?
हाँ जी, हाँ जी।
तो सरकार को क्या कहना चाहते हो?
यही कि लाइट आए, बट आती नहीं है।
ठीक है, thank you.